ਬਸੰਤਾ ਤਾਂ ਆ ਬੈਠਿਆ, ਉਹ ਪਤਾ ਨਹੀਂ ਕਿਹਦੇ ਨਾਲ ਦੇਖੀ ਗੱਪ ਗੁੱਪ ਮਾਰੀ ਜਾਂਦਾ ਹੈ ਨਾ।
ਚੱਲ ਗਈ ਉਹਦੇ ਲਵੇ।
ਹਾਂ, ਚੱਲਦੇ ਲੈ, ਫੋਨ ਤੇ ਲੱਗ ਰਿਹਾ ਗੱਪ ਮਾਰਨ। ਇਹਨੂੰ ਗੱਪ ਸੁਣਾਉਂਦੇ ਅੱਜ ਓਏ। ਆ ਬੈਠਿਆ ਉਹ ਬਸੰਤਾ।
ਚਾ ਚੱਲ ਗਈ।
ਹਾਂ, ਇਹਦੇ ਲਈ ਵੀ ਚੱਲ।
ਪਰ ਉੱਥੇ ਕਰ ਦੇਣਾ ਬਈ ਗੁਰਦਿਆਲ ਗੱਲ। ਹਾਂ।
ਓਏ ਹੋਰ ਬਸੰਤਾ, ਕੀ ਹਾਲ ਨੇ?
ਠੀਕ ਆ ਬਾਈ, ਵਧੀਆ ਮੱਲ, ਹੋਰ ਤੂੰ ਸੁਣਾ?
ਹਾਂ, ਠੀਕ ਠਾਕ। ਕਿਵੇਂ ਖੇਤ ਆ ਰਿਹਾ?
ਖੇਤ ਊਂ ਹੀ ਗੇੜਾ ਮਾਰਨ ਆ ਕੇ ਪਾਣੀ ਦਾ ਮਾਹੌਲ ਦੇਖ ਕੇ।
ਅੱਛਾ ਅੱਛਾ, ਹੋਰ ਨਵੀਂ ਤਾਜੀ?
ਹੂੰ ਨਵੀਂ ਤਾਜੀ ਬਸ ਆ ਪਾਣੀ ਨੂੰ ਦੇਖੀ ਜੰਨੇ ਯਾਰ।
ਹੋਰ ਮੀਂਹ ਮੂੰਹ ਦਾ ਮੌਸਮ ਕਿਵੇਂ ਆਪਣੇ?
ਮੀਂਹ ਤਾਂ ਠੀਕ ਆ, ਬਸ ਜੇ ਤਾਂ ਜੀਰੀ ਡਬੋ ਆ ਤਾਂ।
ਅੱਛਾ, ਹੋਰ ਸਪਰੇ ਸਪਰੂ ਕਰਤੀ ਕਿ ਨਾ?
ਹਾਂ, ਗਿਆ ਤਾਂ ਕਰਤੀ ਆਪਾਂ ਨੇ।
ਅੱਛਾ, ਆਪਣੇ ਨਾਲੇ 'ਚ ਮੱਛੀਆਂ ਬਹੁਤ ਆ ਰਹੀਆਂ ਨੇ ਹਨਾ ਯਾਰ?
ਅੱਛਾ ਯਾਰ।
ਹੋਰ ਬਹੁਤ ਪਾਣੀ ਆ ਰਿਹਾ ਨਾਲੇ 'ਚ ਯਾਰ, ਮੱਛੀਆਂ ਮੱਛ ਬਹੁਤ ਆ ਰਹੇ ਨੇ।
ਅੱਛਾ
ਹਾਂ, ਘੱਟੋ ਘੱਟ ਯਾਰ ਅਸੀਂ ਆਪਦੀ ਅੱਖਾਂ ਨਾਲ ਅਠਾਰਾਂ ਫੁੱਟ ਦੀ ਮੱਛੀ ਦੇਖੀ ਆ।
ਅੱਛਾ ਯਾਰ, ਇਸ ਤਾਂ ਦੇਖੀ ਨੀ ਕੋਈ ਦਾਦੇ ਪੜਦੇ, ਤੂੰ ਤਾਂ ਗੱਪ ਮਾਰੀ ਨਾ, ਐਡਾ ਗੱਪ।
ਹਾਂ, ਉਹ ਗੱਪ ਨਹੀਂ ਹੈਗਾ ਬਸੰਤਿਆ, ਮੈਂ ਆਪਦੀ ਅੱਖਾਂ ਨਾਲ ਦੇਖ ਕੇ ਆਇਆਗੇ।
ਨਾ ਬਾਈ ਮੰਨ ਲੈ, ਐਡਾ ਐਡਾ ਮੱਛ ਮੁੱਛ ਇਸ ਤਾਂ ਕਦੇ ਦੇਖਿਆ ਨੀ, ਲੈ ਕਮਾਲ ਹੋ ਗਈ ਯਾਰ।
ਅੱਛਾ ਯਾਰ, ਫਿਰ ਯਾਰ ਸੋਲਾਂ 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 ਫੁੱਟ ਦੀ ਤਾਂ ਮੱਛੀ ਪੱਕਾ ਹੋਊਗੀ ਬਾਈ।
ਇਹਦਾ ਬਹੁਤ ਵੱਡਾ ਗੱਪ ਹੈ। ਨਾ, ਐਡਾ ਗੱਪ, ਬ- ਬੜਾ ਵੱਡਾ ਗੱਪ ਮਾਰੀ ਨਾ ਯਾਰ ਤਾਂ।
ਨਾ ਯਾਰ, ਗੱਪ ਕਿਉਂ ਯਾਰ, ਅਸੀਂ ਸੋਲਾਂ ਫੁੱਟ ਦੀ ਪੱਕਾ ਹੋਊਗੀ ਬਾਈ।
ਨਾ ਅਸ
ਆ ਬਸੰਤਾ, ਤੈਨੂੰ ਮੰਨ ਲਈ ਪਊਗੀ ਗੱਲ, ਅਸੀਂ ਆਪ ਦੇਖੀ ਆ।
ਨਾ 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 ਨਾ, ਅਸੀਂ ਤਾਂ ਕਦੇ ਦੇਖੀ ਨੀ ਗੀ ਮੱਲ।
ਅੱਛਾ, ਪਰ ਚੌਦਾਂ ਫੁੱਟ ਦੀ ਤੇਰਾ ਪੱਕਾ ਹੋਊਗੀ।
ਤੂੰ ਐਡਾ ਵੱਡਾ ਗੱਪ ਕਾਹਤੋਂ ਮਾਰੀ ਜਾਂਦਾ ਮੱਲ, ਮੈਨੂੰ ਐਂ ਤਾਂ ਦੱਸ ਦੇ।
ਉਹ ਗੱਪ ਨਹੀਂ ਹੈਗਾ, ਮੈਂ ਆਪਣੀਆਂ ਅੱਖਾਂ ਨਾਲ ਦੇਖੀ ਆ, ਘੱਟੋ ਘੱਟ ਮੱਛ ਲੱਗਦਾ ਇਹ ਬਾਰਾਂ ਫੁੱਟ ਦੇ ਲਵੇ ਲਵੇ ਤਾਂ ਹੋਊਗੀ।
ਹਾਂ। ਨਾ ਮੱਲ, ਤੂੰ ਗੱਪ ਮਾਰੀ ਜਾਂਦਾ।
ਨਾ ਯਾਰ, ਗੱਪ ਕਿਉਂ ਮਾਰੀ ਇਹਨੇ ਯਾਰ, ਮੱਛੀ ਬਹੁਤ ਡਬਲ ਤੀ ਯਾਰ, ਬਹੁਤ ਵੱਡੀ ਤੀ। ਮੈਨੂੰ ਤਾਂ ਅਠਾਰਾਂ ਫੁੱਟ ਦੀ ਲੱਗਦੀ ਆ, ਪਰ ਤੂੰ ਜਦੋਂ ਮੰਨਦੀ ਨਹੀਂ, ਬਾਰਾਂ ਫੁੱਟ ਦੀ ਤਾਂ ਹੋਣੀ ਹੀ ਹੋਣੀ ਬਾਈ ਉਹ।
ਨਾ, ਵੱਡਾ ਗੱਪ ਆ ਤੇਰਾ ਸਾਰਿਆਂ ਨਾਲੋਂ ਇਹ।
ਉਹ ਬਸੰਤ ਹੈ, ਗੱਪ ਮਾਰ ਕੇ ਮੈਨੂੰ ਮਿਲੂਗਾ ਕਿ ਮੈਂ ਆਪਦੀ ਅੱਖਾਂ ਨਾਲ ਦੇਖੀ ਆ।
ਨਾ
ਓਏ ਅਸੀਂ ਦੋ ਤਿੰਨ ਵਜੇ ਦੇਖ ਕੇ ਆਏ ਸੀਗੇ।
ਹਾਂ।
ਨਾ ਮੱਲ, ਤੁਸੀਂ ਗੱਪ ਮਾਰਦੇ ਹੋ ਯਾਰ, ਵੱਡਾ ਗੱਪ ਮਾਰਦੇ ਹੋ।
ਅੱਛਾ ਯਾਰ।
ਹੂੰ।
ਤੈਨੂੰ ਬੰਦੇ ਨੂੰ ਲਿਆਵਾ ਫਿਰ ਅਸੀਂ ਕਦੇ।
ਅੱਛਾ ਯਾਰ।
ਕੋਈ ਨੀ। ਹਾਂ, ਵੱਡਾ ਗੱਪ ਮਾਰਦੇ ਹੋ ਤੁਸੀਂ।
ਅੱਛਾ, ਤੈਨੂੰ ਗੱਪ ਲੱਗਦਾ ਇਹ?
ਹਾਂ। ਹਾਂ, ਮੈਨੂੰ ਗੱਪ ਲੱਗਦਾ ਇਹ।
ਅੱਛਾ, ਫਿਰ ਜੇ ਤੈਨੂੰ ਗੱਪ ਲੱਗਦਾ ਦਸ ਫੁੱਟ ਤੱਕ ਤੇ ਗਈ ਨਹੀਂ ਹੈਗਾ।
ਨਾ ਮੱਲ, ਤੂੰ ਐਡਾ ਗੱਪ ਮਾਰਦਾ ਕਾਹਤੋਂ ਐ?
ਉਹ ਮੈਂ ਗੱਪ ਨਹੀਂ ਮਾਰਦਾ ਬਸੰਤਿਆ, ਮੈਂ ਮੱਛੀ ਆਪ ਦੇਖ ਕੇ ਆਇਆ।
ਨਾ ਨਾ, ਗੱਪ ਆ ਮੱਲ, ਵੱਡਾ ਗੱਪ ਆ ਤੇਰਾ।
ਉਹ ਮੈਂ ਤੈਨੂੰ ਪਛਾ ਦੂੰਗਾ ਪਿੰਡ 'ਚ ਕਿਸੇ ਇੱਕ ਬੰਦੇ ਨਾਲ ਹੋਰ ਤੇ ਮੇਰੇ ਨਾਲ, ਮੈਂ ਤੈਨੂੰ ਉਹ ਤੋਂ ਵੀ ਪਛਾ ਦੂੰਗਾ।
ਨਾ ਮੱਲ, ਵੱਡਾ ਗੱਪ ਆ ਤੇਰਾ ਇਹ ਸਾਰਿਆਂ ਨਾਲੋਂ।
ਅੱਛਾ ਯਾਰ, ਫਿਰ ਯਾਰ ਸੱਤ ਫੁੱਟ ਦੀ ਤਾਂ ਕਿਤੇ ਗਈ ਹੀ ਨਹੀਂ।
ਹੂੰ। ਸੱਤ ਫੁੱਟ ਦੀ?
ਹਾਂ, ਕਿਤੇ ਨਹੀਂ ਗਈ ਹੈਗੀ ਯਾਰ।
ਨਾ ਮੱਲ ਮੱਲ।
ਹੁਣ ਤਾਂ ਯਾਰ ਸੱਤ ਫੁੱਟ ਤੋਂ ਮੱਛੀ ਕੱਢ ਦੇਣੀ ਚਾਹੇ ਮੇਰੇ ਬੜਕਾ ਵੱਢ ਲਾ।